ਦੇਖੋ, ਪਹਿਲਾਂ ਤੇ ਅੱਜ ਦੇ ਦਿਹਾੜੇ ਤੇ ਅਸੀਂ ਸਰਦਾਰ ਊਧਮ ਸਿੰਘ ਜੀ ਨੂੰ ਕੋਟ-ਕੋਟ ਨਮਨ ਕਰਦੇ। ਉਹਨਾਂ ਦੀ ਘਾਲਣਾ, ਉਹਨਾਂ ਦੀ ਲਗਨ, ਉਹਨਾਂ ਦਾ ਜਜ਼ਬਾ, ਜਿਹਦੇ ਕਰਕੇ ਉਹਨਾਂ ਨੇ ਇੰਨੇ ਸਾਲ, ਤਕਰੀਬਨ ਪੱਚੀ ਸਾਲ ਹੀ ਆਪਣੇ ਜਿਹੜਾ ਟੀਚਾ ਉਹਦੇ ਮਗਰ ਲੱਗੇ ਰਹੇ ਔਰ ਟੀਚੇ ਨੂੰ ਪੂਰਾ ਕਰਕੇ ਹੀ ਪਿੱਛੇ ਹਟੇ। ਇਹ ਇੱਕ ਸਾਨੂੰ ਸਾਡੇ ਸਮਾਜ ਨੂੰ ਸੇਧ ਵੀ ਦਿੰਦੇ ਕਿ ਤੁਸੀਂ ਕੰਮ ਤੁਹਾਡਾ ਕੋਈ ਵੀ ਹੋਵੇ, ਜੇ ਤੁਸੀਂ ਮਨ 'ਚ ਧਾਰ ਲਓ ਤੇ ਉਹ ਪੂਰਾ ਹੋ ਸਕਦਾ, ਤੁਸੀਂ ਕਰ ਸਕਦੇ ਹੋ। ਤੁਹਾਡੇ 'ਚ ਤੁਹਾਡੇ 'ਚ ਹੌਸਲਾ ਹੋਣਾ ਚਾਹੀਦਾ, ਤੁਹਾਡੇ 'ਚ ਜਜ਼ਬਾ ਹੋਣਾ ਚਾਹੀਦਾ। ਤੇ ਅਸੀਂ ਇਸੇ ਕਰਕੇ ਉਹਨਾਂ ਦੀ ਜੋ ਇਸ ਦੇਸ਼ ਲਈ ਉਹਨਾਂ ਦੀ ਕੁਰਬਾਨੀਆਂ, ਸਾਰੇ ਇਕੱਠੇ ਹੋ ਕੇ ਉਹਨਾਂ ਨੂੰ, ਮੇਰੇ ਨਾਲ ਮੇਰੇ ਵੀਰ ਜਗਜੀਤ ਸਿੰਘ ਜੀ, chairman market committee, deputy ਸਾਹਿਬ ਰੰਧਾਵਾ ਸਾਹਿਬ, ਹੋਰ ਸਾਹਿਬ ਜੀ, ਚੱਲ ਸਾਹਿਬ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਟਾਈਮ ਨਾਲ ਆ ਜਾਓ, ਟਾਈਮ ਨਾਲ ਆ ਜਾਓ। ਇਹ ਕੋਈ ਹੈ ਕੀ ਕਰਨਾ। ਔਰ ਇਹੋ ਉਹਨਾਂ ਦੀ ਜਿਹੜੀ ਸਿੱਖਿਆ ਉਹ ਲਈ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਰੀ ਜਿਹੜੀ ਨਵੀਂ ਜਨਰੇਸ਼ਨ ਵੀ ਉਹਨਾਂ ਨੂੰ ਯਾਦ ਰੱਖੇ ਔਰ ਇਹ ਖਿਆਲ ਰੱਖੇ ਕਿ ਤੁਸੀਂ ਕੁਝ ਵੀ ਕਰ ਸਕਦੇ ਹੋ, ਬਸ਼ਰਤੇ ਹੈ ਕਿ ਤੁਹਾਡਾ ਜਜ਼ਬਾ ਹੋਵੇ। ਬਾਕੀ ਦੂਸਰੀ ਗੱਲ ਇਹ ਹੈ ਕਿ ਅਸੀਂ ਇੱਕ ਪ੍ਰਪੋਜ਼ਲ ਬਣਾਈ ਹੈ ਕਿ ਜਿਹੜਾ ਡੀਸੀ ਚੌਂਕ ਆ, ਉਹਦਾ ਨਾਂ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਰੱਖਿਆ ਜਾਵੇ। ਔਰ ਇਹ ਪ੍ਰਪੋਜ਼ਲ ਮਾਨ ਸਾਹਿਬ ਨੂੰ ਪਹਿਲਾਂ ਦਿੱਤੀ ਵੀ ਹੈ, ਦੁਬਾਰਾ ਰਿਮਾਈਂਡਰ ਦਵਾਵਾਂਗੇ ਔਰ ਉੱਥੇ ਉਹਨਾਂ ਦਾ ਬੁੱਤ ਸਥਾਪਿਤ ਕੀਤਾ ਜਾਵੇ, ਕਿਉਂਕਿ ਇੱਥੇ ਸਾਡੇ ਜਾਣੀ ਕੰਬੋ ਬਰਾਦਰੀ ਦਾ ਕਾਫੀ ਹੈ। ਬਾਕੀ ਚਲੋ, ਇਹ ਜਿਹੜੇ ਸ਼ਹੀਦ ਹੁੰਦੇ ਕਿਸੇ ਬਰਾਦਰੀ ਨਾਲ ਸੰਬੰਧ ਨਹੀਂ ਰੱਖਦੇ, ਇਹਨਾਂ ਦਾ ਜ- ਜਿਹੜੀ ਹੈ ਜਿਹੜੀ ਦੇਣ ਆ ਉਹ ਸਾਰੇ ਦੇਸ਼ ਲਈ, ਕੁਰਬਾਨੀ ਸਾਰੇ ਦੇਣ ਲਈ ਦੇਸ਼ ਲਈ ਆ। ਪਰ ਅਸੀਂ ਉਹਨਾਂ ਦਾ ਜਾਣੀ ਰਿਕੁਐਸਟ ਕੀਤੀ ਹੈ ਕਿ ਜਿਹੜਾ ਜਿਹੜਾ ਡੀਸੀ ਚੌਂਕ ਦਾ ਨਾਂ ਸ਼ਹੀਦ ਊਧਮ ਸਿੰਘ ਜੀ ਦੇ ਨਾਂ ਤੇ ਰੱਖਿਆ ਜਾਵੇ ਔਰ ਇੱਥੇ ਜਿਹੜੀ ਜਗ੍ਹਾ ਹੈ ਉੱਥੇ ਬੁੱਤ ਵੀ ਲਾਇਆ ਜਾਵੇ। ਔਰ ਉਮੀਦ ਹੈ ਜੇ ਅਗਲੇ ਸਾਲ ਆ ਜਿਹੜਾ ਅਸੀਂ ਜਿਹੜਾ ਉਹਨਾਂ ਦਾ ਸ਼ਹੀਦੀ ਦਿਨ ਉਹ ਉੱਥੇ ਮਨਾਵਾਂਗੇ। ਹੋ ਸਕਦਾ ਜਾਣੀ ਜਦੋਂ ਦਸੰਬਰ ਚ ਉਹਨਾਂ ਦਾ ਆਉਂਦਾ, ਰੱਬ ਤੁਹਾਡਾ ਭਲਾ ਕਰੇ, ਜਨਮ ਦਿਨ, ਉਦੋਂ ਵੀ ਉਦੋਂ ਵੀ ਉੱਥੇ ਜਾਣੀ ਉਹ ਤੋਂ ਪਹਿਲਾਂ ਪਹਿਲਾਂ ਉਸ ਚੀਜ਼ ਦੀ ਸ਼ੁਰੂਆਤ ਹੋ ਜਾਏ।